बयान दे तु मो ग़लत बयाने ਮੈਂ ਆ ਵੀ ਰਿਹਾ ਕਹਿਣਾ ਵਾ ਬਾਜੂ ਟਮਾਟੋ ਦੀ ਭਾਣ ਵੈਕ ਜੋ ਜੁਆਇਨ ਨਹੀਂ ਹੁੰਦਾ ਭਾਈ ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ ਓਨੀ ਦੇਰ ਵੀ ਬੈਕ T-ਸ਼ਰਟ ਕਿਸੇ ਨੂੰ ਨਹੀਂ ਮਿਲਦਾ ਭਾਈ ਚਾਹੁੰਦੇ ਕੀ ਹੋਣਾ ਆਪਾਂ ਬੈਕ ਦਾ ਮਾਫੀ ਹੋਗੇ ਜੀ ਆ ਪੁਲਸਰ ਨੂੰ ਕੰਡੀਸ਼ਨ ਕੀ ਚਾਹੁੰਦੇ ਹੋ ਮਾਫੀ ਮੰਗੇ ਮੇਰਾ ਕੀ ਚਿਰਾਂ ਨਹੀਂ ਕਰਦਾ ਤੁਹਾਡੇ ਕੋਲ ਟਮਾਟੋ ਦਾ ਨਾਮ ਆ ਪਾਜੀ ਮਾਫੀ ਮੰਗਣਾ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟੋ ਦੀ ਜ਼ਹਿਰ ਤਾਂ ਨੇ ਬੈਗ ਨਾਲ ਗੱਟੂ ਡਿਰਵਾ ਕਰਨ ਦੇ ਨੇ ਹਣ ਬੰਦਾ ਦਾ ਕੀ ਕਰਾਂ ਰਿਹਾ ਵਾ ਤੁਸੀਂ ਦੀ ਦੇਖੀ ਆ ਗੱਟੂ ਦੋੜਾ ਵਿੱਚ ਮੈਂ ਸਾਹਿਬ ਇੰਨੀ ਗੱਲ ਕਹਿ ਰਿਹਾ ਆ ਬਾਬਾ ਮਰਨ ਦੇ ਬੀ ਦੇ ਅਖੰਡ ਕੀਤਾ ਜਾ ਰਿਹਾ ਉਹਨਾਂ ਦੇ ਮੱਤੀਆਂ ਪਾ ਕੇ ਉਹਨਾਂ ਦੇ ਗੱਟੂ ਦਿੱਤੇ ਜਾ ਕੇ ਦੇਖੋ ਪਾਜੀ ਇੱਕ ਮਿੰਟ ਬਹੁਤ ਬਹੁਤ ਆਏ ਹੋ ਬਹੁਤ ਆਏ ਹੋ ਗਿਆ ਜਰਾ ਭਾਈ ਇਹਨਾਂ ਨੇ ਨਾ ਭਾਈ ਲਿਆ ਆਪਣਾ ਹਵੇ ਜਿਆ ਕੋਸਮ ਸਾਈਟ ਮਰਚੈਂਟ ਵਾਲੇ ਗਏ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈੱਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ ਪਹਿਲੇ ਦਾ ਫੂਡ ਡਿਲੀਵਰੀ ਆਦਾ ਮਾ ਡੂ ਗੱਟੂ ਅੰਗਟ ਵਾਂਗ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋੜਾ ਮੇਲਦੇ ਆਪਾਂ ਦੇ ਵੇਚਦੇ ਨਹੀਂ ਭਾਈ ਇਹਨਾਂ ਨੇ ਬਿਆਨ ਕਰਕੇ ਸਾਨੂੰ ਇਹਦੀ ਪੁਲੀਸ ਗਈ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸੇਵੀ ਨਹੀਂ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹਿਆ ਆਪਾਂ ਇਹ ਜਾਣਦੇ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਬਿਆਨ ਦਿੱਤਾ ਗਿਆ ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇੰਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਸਾਨੂੰ ਬੰਦਾ ਦੱਸ ਦੇ ਕਿਉਂਕਿ ਭਾਈ ਆਡੀ ਜਿਹੜੀ ਜਮਾਟੋ ਦੀ ਜਾਗੜ ਜਾਂ ਸਵੀਗੀ ਦੀ ਜਾਗੜ ਜਾਂ ਬੈਗ ਆ ਉਹ ਜੋਣੀ ਤੋਂ ਬਗਾਰ ਨਹੀਂ ਮਿਲਦਾ ਇਹਦਾ ਮਤਲਬ ਬੰਦਾ ਜੋ ਉਹਦੇ ਚ ਜਮਾਟੋ ਦੇ ਜੋਣੀ ਨਾਲ ਬਾਹਰੋਂ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹੇ ਮੇਰੇ ਕੰਮ ਕਰ ਤੁਹਾਨੂੰ ਬਾਹਰੋਂ ਕਿਦੋਂ ਅਰੇਂਜ ਕਰਕੇ ਵਿਖਾ ਦੇ ਜਮਾਟੋ ਦੀ ਬੈਗ ਤੇ ਪੀਛੇ ਦਾ ਨ ਇਹ ਜੇ ਮਿਲਦੀ ਆ ਦੇ ਦੋ ਇਹ ਆਂਦੀ ਕੰਪਨੀ ਬਣਾਉਂਦਾ ਭਾਈ ਇਹ ਬਾਈ ਕੁਰੀਅਰ ਆਂਦੀ ਹੈ ਕੋਈ ਵੀ ਸਪਸ਼ਟਿਕਰਨ ਨਹੀਂ ਦਿੱਤਾ ਜਾਂ ਉਹ ਕਿਹੜੀ ਕਾਰਵਾਈ ਕੀ ਸਰ ਆਪਾਂ ਐਸਐਸਬੀ ਦੇ ਪੇਸ਼ ਹੋਣਾ ਫਿਰ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਦਿੱਤਾ ਹੈ ਬੰਦਾ ਸ੍ਰੀ ਪਬਲਿਸਿਟੀ ਘਟੰਦੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕ ਵੀ ਦੋਦੀਆਂ ਨਾਲ ਵੀ ਵਿੱਚ ਨਾ ਰਿਹਾ ਹੈ ਕਿ ਦੋਦੀ ਵੀ ਇਹ ਕੰਮ ਕਰਦੇ ਨੇ ਕੱਡੂਆਂ ਤੋਂ ਆਪਾਂ ਇਹਨਾਂ ਨੂੰ ਐ ਬਣਾ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈ ਤਾਂ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਇਹ ਬੰਦੋ ਕਦੇ ਦਿਲਵਰ ਕੱਬੇ ਨੇ ਵੇਖਿਆ ਇਹਦੇ ਜਮਾਟੋ ਪਾਸ ਦੀ ਜਾਗਰ ਬਾਦ ਬਸ ਸਰਦਨ ਪਰੇਸ਼ਾਨੀ ਆ ਰਹੀ ਜਿਵੇਂ ਪਹਿਲਾਂ ਨੇ ਬਿਆਨ ਪਰੇਸ਼ਾਨੀ ਆਈ ਆਲੀ ਐ ਅਨੁਪਾਲ ਭਾਈ ਨੇ ਕੱਲ ਵੀ ਕਿਹਾ ਭਾਈ ਕੋਈ ਨਾ ਕੋਈ ਪੱਕੀ ਨਹੀਂ ਰੋਕਦਾ ਕੱਲ ਮੇਰਾ ਨਾਮ ਵਿਪੰਜੇ ਕੋਜੀ ਕੀ ਸੋਚਿਆ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਿਆ ਹੀ ਨਹੀਂ ਹੈ ਮੈਂ ਕਿਹਾ ਕੱਲ ਨੂੰ ਆ ਸਕਦੀ ਹੈ ਕੱਲ ਨੂੰ ਕੋਈ ਵਿਸ਼ਾਸ਼ਣ ਨਾਲ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਨਿੰਗਲ ਕੁਝ ਨਹੀਂ ਆ ਫਿਰ ਵੀ ਕਿਆ ਨ ਮਤਲਬ ਸਾਡੀ ਆਈ ਲੇਟ ਹੋਣਾ ਹੈ ਡਿਲੀਵਰੀ ਕਰਾਂਗੇ ਅਗਲੇ ਸ਼ਾਇਦ ਲੋੜੀ ਤਿਆਰ ਕਰਕੇ ਰਾਸ਼ੀ ਬੜਾਵਾ ਉਹ ਚੈੱਕ ਕਰਨ ਦੀ ਤੁਹਾਨੂੰ ਹੋਰ ਜਿੱਥੇ ਪਛਾਣ ਨਹੀਂ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਤੁਹਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਤਾ ਬਦਨਾਮ ਕਰ ਲਾ ਜੋ ਮਰਜ਼ੀ ਲਾ ਲੋ ਮਾਰੇ ਪੂਰੀ ਰਣੀ ਪਰੇਸ਼ਾਨੀ ਅੱਗੇ ਤੋਂ ਜਾਣ ਦਿੰਦੇ ਹਾਂ ਮਾਤੇ ਸਾਡੀ ਸਾਨੂੰ ਅੱਗੇ ਕਿੰਨੇ ਕਿ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਕਿ ਮਿਲਦੀ ਪਾਏ ਇਹਨੇ ਹੋਰ ਸਾਨੂੰ ਬੁਸ਼ਾ ਲੈਡ ਕਰਨਾ ਇੱਕ ਬੰਦਾ ਜੀ ਅੱਧੇ ਘੰਟੇ ਦੀ ਕੋਟਰ ਲਾਣ ਰਿਹਾ ਮਾਰੇ ਇੱਕ ਇੱਕ ਘੰਟੇ ਦੀ ਇੱਕ ਕੋਟਰ ਲਗਣਾ ਹੈ ਬੰਦੇ ਦਾ ਇਨ ਇਹ ਦੇ ਘਰ ਦੇ ਹੋਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਾਤੀ ਏ ਕਦੀ ਦੋਦੀ ਹੋਣ ਲਈ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਅਗੇ ਚੋਰ ਆਈ ਆਗੇ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 50 ਤੋਂ ਪਲੱਸ ਬੰਦੇ ਏ ਸੀਗੀ ਵਾਲੇ ਵੱਖਰੇ ਐਜਮੈਂਟ ਵਾਲੇ ਵੱਖਰੇ ਆਏ ਏ ਆਮ ਦਾਗੋ ਵਾਲਾ ਦਿਨੇਸ਼ ਹੋਸਲਾ ਜੀ ਕੀ ਹੋਇਆ ਜਿਹੜਾ ਕਿੰਨੇ ਉਹ ਸਰ ਕੋਈ ਨਹੀਂ ਆ ਨਾ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਆ ਪਰਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਕਿ ਚੈਨਲ ਨੂੰ ਪਰਕਾਇਆ ਗਿਆ ਵਾ ਗੱਲ ਕੋਈ ਨਹੀਂ ਆ ਮੈਂ ਤਾਂ ਸੋ ਕੱਲ੍ਹ ਇੱਕ ਇੰਟਰਵਿਊ ਮੇਰੇ ਕੋਲ ਲੈਣਾ ਸੀ ਪੱਤਰਕਾਰ ਰਾਤਾ ਦੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕਾ ਲਿਆ ਕਿ ਪਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣਦੀਆਂ Zomato ਦੇ ਜੂਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਹੈ ਸਰ Zomato ਤਾਂ Swiggy ਇੱਕ ਇੰਟਰਨੈਸ਼ਨਲ ਕੰਪਨੀਆਂ ਨੇ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਆਈ ਬਿਕੋਏ ਭਰਾ ਮੇਰੇ ਜਿਹੜੇ ਨੇ ਸਿਰਫ ਸੱਤ ਵੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਲੈ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਤੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਕੋਈ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਰਿਸ਼ਵੋ ਕਹਿੰਦੇ ਕਿ ਤੇਰੀ ਸਾਡੀ ਯੂਨੀਫਾਰਮਾਂ ਸਾਨੂੰ ਬਾਈਕ ਵਾਲੇ ਨੇ ਮਿਲਦੀਆਂ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਅਰੇ ਦੇਖੋ ਜਿਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਕਿ ਜੇ ਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜਿ ਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ। ਜੇ ਤੁਹਾਡੇ ਮੇਰੇ ਦਿਨ ਨਾਲ ਤੁਹਾਡੀ ਨੰਬਰ ਚੈਕਿੰਗ ਨਹੀਂ ਜੇ ਆਪਾਂ ਲੇਟ ਹੋ ਜਾਂਗੇ ਜਿੰਨੀ ਕਰੰਟ ਲੁਕਾਉਂ। ਅਜੇ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਅਜੇ ਚੈਕਿੰਗ ਕੀਤੀ ਨਹੀਂ ਕਹਿੰਦੀ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕ ਬੰਦੇ ਬਟਾਲੇ 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾ ਮੈਂ ਤਾਂ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆ ਮੁੰਡਾ ਐਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਕੀ ਨਾ ਬੰਦਾ ਕਸਨਤਾ ਹਾਂਜੀ ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਜਿ ਮੈਟੋ ਵਾਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆਦੀ ਬੁੰਡਾ ਕਰਦੀ ਦਾ ਨਾਚ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋਲੇ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ ਜੇਕਰ ਕੋਈ 扑ੜਕਾਰੇਗਾ ਉਹ ਮਾਰਾ ਜਾ 扑ੜ ਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਤੇ ਪਰ ਮੇਰੀ ਦੁਕਾਨ ਉਹ ਲੇਡੀਜ਼ ਨੇ ਉਹ ਉੱਥੇ ਕਹਿੰਦੇ ਕਿ ਇਹ ਤੇ ਗਾਲ੍ਹਾਂ ਕੱਢੀਆਂ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹਦਾ ਨਹੀਂ ਕਾਰਵਾਈ ਕਰਾਂ ਪਰ ਨਹੀਂ ਆ ਕਹਿੰਦੀ ਕਿ ਤੁਸੀਂ ਹੀ ਕਰਵਾ ਦਿਓ ਕਿ ਹਾਈ ਦਵਾਂਗੇ ਉਹ ਕਹਿੰਦੇ ਨੇ ਕਿ ਜੇਕਰ ਸਾਡੇ ਕੋਲ ਮਾਫੀ ਨਾ ਮੰਨੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਕਾਨੂੰਨੀ ਕਾਰਵਾਈ ਕਰਾਂਗੇ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ মিডিਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਣਾ ਸਾਰੀ মিডিਆ ਦੇ ਸਾਹਮਣੇ ਹੈ ਦੁਨੀਆ ਦੇ ਸਾਹਮਣੇ ਹੈ ਕਿ ਜੀ ਮੈਂ ਉਹਨਾਂ ਦਾ ਨਾਂ ਕਿਸਦਾ ਲਿਆ ਕਿ ਜਵੇਂ ਤੋਂ ਵਾਲਾ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਅੱਜ ਕਿਦਾਂ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਹਾਂ ਤਾਂ ਉਸੇ ਜਿਹੜੇ ਵੀਡੀਓ ਚ ਤੁਸੀਂ ਕਲਿੱਪ ਅ ਜਰਾ ਨਾਲ ਲਾਓ ਮੈਂ ਉਹਦੇ ਚ ਇੰਨਾ ਗੱਲ ਕਹਿ ਰਹੇ ਹਾਂ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ ਰਿਹਾ ਇਹਨੇ ਤੇ ਐ ਕੀ ਗਲਤ ਗਿਆ ਨਾਮ ਨਹੀਂ ਲੈ ਕੇ ਤੁਸੀਂ ਸਰ ਜੇਕਰ ਮੈਂ ਉਹਨਾਂ ਦਾ ਸਾਥ ਦਿੱਤਾ ਹੈ ਕਿ ਜਿਵੇਂ Zomato Swiggy ਜਿਹੜੀ ਆ ਇੰਟਰਨੈਸ਼ਨਲ ਕੰਪਨੀਆਂ ਨੇ ਕੰਪਨੀ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜਿਹੜੇ ਮੇਰੇ ਭਰਾ ਕੰਮ ਕਰਨ ਦੇ ਨੇ ਉਹਨਾਂ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਇਹਦੇ ਚ ਗਲਤ ਕੋਈ ਨਹੀਂ ਹੈਗਾ